ਮੇਰੇ ਬਹੁਤ ਹੀ ਸਤਿਕਾਰਯੋਗ ਵੀਰੋ, ਬਜ਼ੁਰਗੋ ਤੇ ਬੱਚਿਓ, ਅੱਜ ਅਸੀਂ ਜਿਸ ਮੰਗ ਨੂੰ ਲੈ ਕੇ ਬੈਠੇ ਹਾਂ ਕਿ ਡੱਲੇਵਾਲ ਸਾਹਿਬ ਦਾ ਅੱਜ 23ਵਾਂ ਦਿਨ ਹੋ ਗਿਆ ਭੁੱਖ ਹੜਤਾਲ ਦੇ ਉੱਤੇ ਬੈਠਿਆਂ ਨੂੰ। 10 ਮਹੀਨੇ ਲਗਭਗ ਹੋ ਗਏ ਉਹਨਾਂ ਨੂੰ ਦੋ ਬਾਰਡਰਾਂ ਦੇ ਉੱਤੇ ਦੋ ਫੋਰਮ ਬੈਠੇ ਨੇ। ਮੰਗਾਂ ਉਹੀ ਨੇ ਜਿਹੜੀਆਂ ਅਸੀਂ 13 ਮਹੀਨੇ ਦਿੱਲੀ ਦੇ ਬਾਰਡਰਾਂ ਤੇ ਬੈਠ ਕੇ ਸਾਰਿਆਂ ਨੇ ਬਹੁਤ ਵੱਡੀ ਇੱਕ ਮਿਸਾਲੀ ਲੜਾਈ ਜਿਹੜੀ ਦੁਨੀਆ ਦੇ ਵਿੱਚ ਚਰਚਿਤ ਹੋਈ ਉਦੋਂ ਮੰਨੀਆਂ। ਤਾਂ ਉਹ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਵਾਲੇ ਦਿਨ ਏਡੇ ਪਵਿੱਤਰ ਦਿਹਾੜੇ ਤੇ ਪ੍ਰਧਾਨ ਮੰਤਰੀ ਨੇ ਮੰਨ ਕੇ ਮੰਗਾਂ, ਅਸੀਂ ਚਲੋ ਭਰੋਸਾ ਕੀਤਾ। ਉਸ ਤੋਂ ਬਾਅਦ ਉਹਦੇ ਤੇ ਟਸ ਤੋਂ ਮਸ ਨਹੀਂ ਹੋਏ, ਇੱਕ ਵੀ ਮੰਗ ਨੂੰ ਉਹਨਾਂ ਨੇ ਲਾਗੂ ਨਹੀਂ ਕੀਤਾ। ਉਹਨਾਂ ਹੀ ਮੰਗਾਂ ਨੂੰ ਲੈ ਕੇ ਦੋ ਫੋਰਮ ਜਿਹੜੇ ਨੇ ਸਿੱਧੂਪੁਰ ਤੇ ਆਪਣੇ ਦੂਜੇ, ਦੋਨਾਂ ਨੇ ਆਪ ਧਰਨਾ ਲਾ ਲਿਆ। ਬੜੇ ਜਾਇਜ਼ ਮੰਗਾਂ ਨੇ, ਮੈਂ ਇਹਨਾਂ ਦਾ ਸਮਰਥਨ ਕਰਦੀ ਹਾਂ। ਮੇਰੇ ਕੁਝ ਸਵਾਲ ਨੇ ਜਿਹੜੇ ਮੈਂ ਪੁੱਛਣਾ ਚਾਹੁੰਦੀ ਹਾਂ ਸੈਂਟਰ ਸਰਕਾਰ ਤੋਂ ਤੇ ਪੰਜਾਬ ਸਰਕਾਰ ਤੋਂ। ਪੰਜਾਬ ਸਰਕਾਰ ਤੇ ਪਹਿਲਾਂ ਗੱਲ ਕਰੀਏ ਵੀ 92 ਅਸੀਂ ਜਿਤਾਏ, ਲੋਕਾਂ ਨੇ ਜਿਤਾਏ, ਵੱਡੀ ਜਿੰਨਾ ਦਿੱਲੀ ਮੋਰਚੇ ਦਾ ਫਾਇਦਾ ਸਾਰਾ ਦਾ ਸਾਰਾ ਆਮ ਆਦਮੀ ਪਾਰਟੀ ਨੂੰ ਹੋਇਆ ਤੇ ਲੋਕਾਂ ਨੂੰ ਇੱਕ ਉਮੀਦ ਸੀ ਕਿ ਨਵਾਂ ਬਦਲਾਅ ਆਊਗਾ, ਇਨਕਲਾਬ ਦੇ ਨਾਂ ਦੇ ਉੱਤੇ ਇਹਨਾਂ ਨੇ ਵੋਟਾਂ ਲਈਆਂ, ਸ਼ਾਇਦ ਲੋਕਾਂ ਦੀ ਸੁਣੀ ਜਾਊਗੀ। ਪਰ ਇੰਨੀ ਵੱਡੀ ਬੇਸ਼ਰਮੀ ਧਾਰੀ ਆ ਸਾਡੇ ਮੁੱਖ ਮੰਤਰੀ ਨੇ ਕਿ ਅੱਜ ਤੱਕ ਜਾ ਕੇ ਉਹਨਾਂ ਨੇ ਕੋਸ਼ਿਸ਼ ਵੀ ਨਹੀਂ ਕੀਤੀ ਵੀ ਜਾ ਕੇ ਡੱਲੇਵਾਲ ਸਾਹਿਬ ਨਾਲ ਗੱਲ ਕਰਨਾ ਵੀ ਤੁਹਾਡੀਆਂ ਮੰਗਾਂ ਨੂੰ ਅਸੀਂ ਸੈਂਟਰ ਕੋਲੇ ਲੈ ਕੇ ਜਾਂਦੇ ਹਾਂ, ਬਿਲਕੁਲ ਜਾਇਜ਼ ਆ, ਜਿਹੜੇ ਚੁਟਕੀ ਦੇ ਵਿੱਚ ਐਮਐਸਪੀ ਦਿੰਦੇ ਸੀ, ਅੱਜ ਕਿਉਂ ਇੰਨੀ ਘੁੱਗ ਵੱਟੀ ਬੈਠੇ ਆ? ਦੂਜੀ ਗੱਲ, ਜਿਹੜਾ ਨਵਾਂ ਡਰਾਫਟ ਆਇਆ ਮਾਰਕੀਟਿੰਗ ਦਾ, ਉਹ ਜਿਹੜਾ ਤਿੰਨ ਖੇਤੀ ਕਾਨੂੰਨ ਸੀ ਜਿਨ੍ਹਾਂ ਦੇ ਖਿਲਾਫ ਅਸੀਂ ਲੜੇ ਸੀ, ਉਹਦਾ ਹੀ ਰੂਪ ਆ। ਉਦੋਂ ਵੀ ਅਸੀਂ ਕਿਹਾ ਸੀ ਕਿ ਸਰਕਾਰ ਲਾਗੂ ਕਰੂਗੀ, ਪਰ ਹੋਰ ਢੰਗ ਨਾਲ ਕਰੂਗੀ। ਅੱਜ ਉਹਨਾਂ ਨੇ ਬੜੀ ਚਲਾਕੀ ਦੇ ਨਾਲ ਉਹ ਸਟੇਟਾਂ ਦੇ, ਸੂਬਿਆਂ ਦੇ ਪਾਲੇ 'ਚ ਗੇਂਦ ਸੁੱਟ ਦਿੱਤੀ ਕਿ ਤੁਸੀਂ ਇਹਦੇ ਉੱਤੇ ਸੁਝਾਅ ਦਿਓ। 15 ਦਿਨਾਂ ਦਾ ਸਮਾਂ ਦਿੱਤਾ ਸੀ। ਸਾਡੀ ਸਰਕਾਰ ਕੋਲੇ ਇੰਨਾ ਵੇਲ ਨਹੀਂ ਕਿ ਉਹ ਡਰਾਫਟ ਜਿਹੜਾ 35 ਪੇਜਾਂ ਦਾ ਸੀ ਅੰਗਰੇਜ਼ੀ ਦੇ ਵਿੱਚ, ਉਹਨੂੰ ਪੜ੍ਹ ਸਕਣ। 15 ਦਿਨ ਜਦੋਂ ਲੰਘ ਗਏ ਤਾਂ ਦਬਾਅ ਪੈਣ ਲੱਗਾ ਕਿ ਇਹਦਾ ਜਵਾਬ ਦਿਓ ਸੈਂਟਰ ਨੂੰ। ਤਾਂ ਜਾ ਕੇ ਭਗਵੰਤ ਮਾਨ ਨੇ ਜਿਹੜੀ ਆ ਉਹਦੀ ਮੀਟਿੰਗ ਬੁਲਾਈ ਆ, ਜਿਹੜੇ ਮਤਲਬ ਵੱਖ-ਵੱਖ ਐਕਸਪਰਟ ਨੇ ਖੇਤੀ ਦੇ ਮਾਹਰ। ਸੋ ਅਸੀਂ ਕਹਿਣਾ ਚਾਹੁੰਦੇ ਹਾਂ, ਮੇਰਾ ਦੂਜਾ ਸਵਾਲ ਆ ਵੀ ਤੁਸੀਂ ਕਹਿੰਦੇ ਸੀ, ਕੋਰਟਾਂ ਕਹਿੰਦੀਆਂ ਸੀ ਜਾਂ ਸਰਕਾਰੀ ਲੋਕ ਕਹਿੰਦੇ ਸੀ ਕਿ ਇਹ ਟਰੈਕਟਰ ਟਰਾਲੀਆਂ ਲੈ ਕੇ ਨਾ ਜਾਣ ਦਿੱਲੀ ਦੇ ਵਿੱਚ। ਮੰਨ ਲਈ ਗੱਲ ਤੁਹਾਡੀ, ਟਰੈਕਟਰ ਟਰਾਲੀਆਂ ਲੈ ਕੇ ਨਹੀਂ ਜਾਂਦੇ। ਓਏ 101 ਬੰਦਾ ਜਾਂਦਾ ਸੀ, ਤੁਸੀਂ ਉਹਨਾਂ ਨੂੰ ਵੀ ਨਹੀਂ ਜਾਣ ਦਿੰਦੇ। ਇਹ ਆ ਡੈਮੋਕ੍ਰੇਸੀ? ਕੀ ਪੰਜਾਬ ਦੇਸ਼ ਦਾ ਹਿੱਸਾ ਨਹੀਂ? ਪੰਜਾਬ ਇਸ ਭਾਰਤ ਦਾ ਹਿੱਸਾ ਨਹੀਂ? ਸਾਡੇ ਪੰਜਾਬ ਨੇ ਵੱਡੀਆਂ ਕੁਰਬਾਨੀਆਂ ਕੀਤੀਆਂ ਆਜ਼ਾਦੀ ਦੀ ਲੜਾਈ ਦੇ ਵਿੱਚ। ਇਸ ਕਰਕੇ ਸਾਡਾ ਜਿੱਥੇ ਵੀ ਬਾਰਡਰਾਂ ਤੇ ਲੜਦੇ ਨੇ ਸਾਡੇ ਮੁੰਡੇ, ਨਿੱਤ ਝੰਡੇ 'ਚ ਲਿਪਟ ਕੇ ਲਾਸ਼ਾਂ ਸਾਡੇ ਪਿੰਡਾਂ ਦੇ ਵਿੱਚ ਆਉਂਦੀਆਂ ਨੇ। ਜੇ ਅਸੀਂ ਪੂਰੇ ਦੇਸ਼ ਨੂੰ ਅਨਾਜ ਪੱਖੋਂ ਪੈਰਾਂ ਪਰ ਮਤਲਬ ਨਿਰਭਰ ਕੀਤਾ ਆਪਣੇ ਆਪ ਤੇ, ਉਹ ਪੰਜਾਬ ਸਿਰ ਸਿਹਰਾ ਜਾਂਦਾ ਹੈ। ਅੱਜ ਪੰਜਾਬ ਨੂੰ ਤੁਸੀਂ ਬੀਜੇਪੀ ਅਸਲ ਦੇ ਵਿੱਚ ਸਿੱਖਾਂ ਨੂੰ ਖਾਸ ਤੌਰ ਤੇ, ਕਿਉਂਕਿ ਸਾਡੀ ਕਿਸਾਨੀ ਜਿਹੜੀ ਆ ਜ਼ਿਆਦਾ ਸਿੱਖ ਆ, ਉਹਨਾਂ ਨੂੰ ਇੱਕ ਸਬਕ ਸਿਖਾਉਣਾ ਚਾਹੁੰਦੀ ਆ। ਉਹਨਾਂ ਨੂੰ ਲੱਗਾ ਕਿ ਹਰਿਆਣਾ ਜਿਹੜਾ ਹੈ ਅਸੀਂ ਦਲਿਤਾਂ ਦੇ ਸਿਰ ਦੇ ਉੱਤੇ ਜਿੱਤਿਆ ਹੈ। ਜਦੋਂ ਹਰਿਆਣੇ ਦੀਆਂ ਚੋਣਾਂ ਸੀ, ਮੈਂ ਵੀ ਗਈ ਸੀ ਉੱਥੇ, ਤੇ ਸਾਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ, ਕਿਉਂਕਿ ਦਲਿਤਾਂ ਨੂੰ ਉਹਨਾਂ ਨੇ ਇੱਕ ਚਾਰਟ ਦੇ ਉੱਤੇ ਲਾ ਲਿਆ ਹੈ ਕਿ ਇਹਨਾਂ ਦੀਆਂ ਜ਼ਮੀਨਾਂ ਖੋਹ ਕੇ, ਆਪਾਂ ਜਦੋਂ ਦਿੱਲੀ ਲੜਦੇ ਸੀ ਉਦੋਂ ਵੀ ਇਹ ਪ੍ਰਚਾਰ ਕੀਤਾ ਸੀ, ਅੱਜ ਵੀ ਉਹ ਪ੍ਰਚਾਰ ਕਰ ਰਹੇ ਨੇ ਕਿ ਇਹਨਾਂ ਤੋਂ ਜ਼ਮੀਨਾਂ ਖੋਹ ਕੇ ਅਸੀਂ ਦਲਿਤਾਂ ਦੇ ਵਿੱਚ ਵੰਡਾਂਗੇ। ਤਾਂ ਦਲਿਤਾਂ ਨੂੰ ਉਹ ਆਪਣੇ ਵੱਲ ਜਾਂ ਥੋੜ੍ਹੇ ਥੋੜ੍ਹੇ ਲਾਲਚ ਦੇ ਕੇ ਆਪਣੇ ਵੱਖ ਵਿੱਚ ਕਰ ਰਹੇ ਨੇ, ਤੇ ਉਹਨਾਂ ਨੂੰ ਆ ਵੀ ਜੇ ਅਸੀਂ ਹਰਿਆਣਾ ਜਿੱਤ ਲਿਆ, ਦਲਿਤਾਂ ਦੀਆਂ ਵੋਟਾਂ ਕਿੰਨੀਆਂ? 32%। ਉਹਨਾਂ ਨੂੰ ਇਹ ਹੰਕਾਰ ਆ ਵੀ ਅਸੀਂ ਉਹਦੇ ਸਿਰ ਤੇ ਜਿਹੜਾ ਪੰਜਾਬ ਜਿੱਤ ਲਵਾਂਗੇ, ਤੇ ਸਾਨੂੰ ਇਹਦੇ ਤੇ ਸੁਚੇਤ ਵੀ ਰਹਿਣਾ ਚਾਹੀਦਾ। ਇੱਕ ਗੱਲ ਇਹ ਆ। ਤਾਂ ਇਹਦੋਂ ਅਗਲੀ ਗੱਲ ਵੀ ਇਹ ਲੜਾਈ ਬਹੁਤ ਵੱਡੀ ਜਾਣੀ ਆ, ਕਿਉਂਕਿ ਜਿਹੜਾ ਨਵਾਂ ਉਹਨਾਂ ਨੇ ਮਾਰਕੀਟਿੰਗ ਵਾਲਾ ਡਰਾਫਟ ਲੈ ਆਂਦਾ, ਉਹ ਕੱਲਾ ਇਹ ਨਹੀਂ ਵੀ ਕਿਸਾਨਾਂ ਲਈ ਘਾਤਕ ਆ, ਉਹ ਸਾਰੇ ਵਰਗਾਂ ਲਈ ਘਾਤਕ ਆ। ਜਿਹੜਾ ਇਹਦੇ ਲਈ ਜਨਤਕ ਵੰਡ ਪ੍ਰਣਾਲੀ ਸੀ, ਉਸ ਡਰਾਫਟ ਦੇ ਵਿੱਚ ਲਿਖਿਆ ਹੈ ਕਿ ਉਹਨੂੰ ਖਤਮ ਕਰ ਦੇਣਾ ਹੈ। ਆੜ੍ਹਤ ਸਿਸਟਮ ਜਿਹੜਾ ਹੈ ਸਾਰਾ ਖਤਮ ਹੋ ਜਾਣਾ ਹੈ। ਜਦੋਂ ਇਹ ਸਾਰੇ ਨਿਕਲ ਗਏ ਉਹਦੇ ਵਿੱਚੋਂ, ਤਾਂ ਸਾਰੇ ਵਰਗਾਂ ਲਈ ਔਖਾ ਹੋਣਾ। ਇਸ ਕਰਕੇ ਨਵੇਂ ਤੋਂ ਨਵੇਂ ਉਹਨਾਂ ਨੂੰ ਲੱਗਦਾ, ਅੱਜ ਉਹ 400 ਪਾਰ ਤਾਂ ਗਿਆ ਨਹੀਂ ਉਹਨਾਂ ਦਾ ਅੰਕੜਾ, ਫੇਰ ਵੀ ਚਲੋ ਉਹਨਾਂ ਦੀ ਸਰਕਾਰ ਆ, ਤਾਂ ਉਹਨਾਂ ਨੂੰ ਲੱਗਦਾ ਕਿ ਅਸੀਂ ਜੋ ਮਰਜ਼ੀ ਕਰ ਲਈਏ। ਉਹ ਚਾਹੁੰਦੇ ਸੀ ਕਿ 400 ਤੋਂ ਪਾਰ ਅੰਕੜਾ ਸਾਡਾ ਜਾਵੇ ਤੇ ਅਸੀਂ ਇਸ ਸੰਵਿਧਾਨ ਨੂੰ ਖਤਮ ਕਰ ਦਈਏ, ਜਿਹੜਾ ਸੰਵਿਧਾਨ ਸਾਨੂੰ ਆ ਲੜਨ ਦਾ ਹੱਕ ਦਿੰਦਾ, ਲਾਈਨਾਂ ਤੇ ਬੈਠਣ ਦਾ, ਕਿਤੇ ਵੀ ਅਸੀਂ ਆਪਦੀ ਮੰਗ ਨਹੀਂ ਮੰਨੀ ਜਾਂਦੀ ਤਾਂ ਸਾਨੂੰ ਹੱਕ ਆ ਕਾਨੂੰਨਨ ਤੌਰ ਤੇ। ਸੰਵਿਧਾਨ ਸਾਨੂੰ ਹੱਕ ਦਿੰਦਾ ਹੈ ਕਿ ਅਸੀਂ ਕਿਤੇ ਵੀ ਬੈਠ ਕੇ ਆਪਦਾ ਰੋਸ ਪ੍ਰਦਰਸ਼ਨ ਕਰ ਸਕਦੇ ਹਾਂ, ਕਿਸੇ ਫਾਰਮ ਦੇ ਵਿੱਚ ਵੀ ਲੜ ਸਕਦੇ ਹਾਂ। ਤਾਂ ਉਹਨੂੰ ਖਤਮ ਕਰਨਾ ਚਾਹੁੰਦੇ ਸੀ, ਉਹ ਤਾਂ ਅਜੇ ਉਹਨਾਂ ਦਾ ਪੂਰਾ ਨਹੀਂ ਹੋਇਆ, ਪਰ ਉਹਨਾਂ ਨੇ ਨਵੇਂ ਨਵੇਂ ਬਿੱਲ ਲੈ ਆਉਂਦੇ ਆ। ਕੱਲ੍ਹ ਉਹਨਾਂ ਨੇ ਨਵਾਂ ਲੈ ਆਂਦਾ ਕਿ ਇੱਕ ਦੇਸ਼ ਇੱਕ ਚੋਣ ਪ੍ਰਣਾਲੀ, ਕਿ ਸਾਰੇ ਦੇਸ਼ ਵਿੱਚ ਜਿੰਨੀਆਂ ਵੀ ਚੋਣਾਂ ਨੇ, ਵਿਧਾਨ ਸਭਾ ਦੀਆਂ, ਲੋਕ ਸਭਾ ਦੀਆਂ, ਮਿਊਨਿਸਪੈਲਿਟੀ ਦੀਆਂ, ਪੰਚਾਇਤਾਂ ਦੀਆਂ, ਉਹ ਇੱਕੋ ਸਮੇਂ ਹੋਣਗੀਆਂ। ਬਹੁਤ ਘਾਤਕ ਹੋਊਗਾ ਛੋਟੀਆਂ ਪਾਰਟੀਆਂ ਲਈ। ਇਹ ਵੱਡੀਆਂ ਪਾਰਟੀਆਂ ਜਿਹੜੀਆਂ ਆਪਣੀ ਜਿਹੜੀ ਮੋਨੋਪੋਲੀ ਉੱਤੇ ਸਥਾਪਿਤ ਕਰਨੀਆਂ ਚਾਹੁੰਦੀਆਂ ਨੇ। ਇਸ ਕਰਕੇ ਜਿਹੜੀ ਬੀਜੇਪੀ ਪਾਰਟੀ ਆ, ਇਹ ਸਾਡੇ ਸਿੱਖ ਵਿਰੋਧੀ ਵੀ ਆ। ਕਦੇ ਉਹਨਾਂ ਦਾ ਕਦੇ ਮਸਜਿਦ ਦੇ ਥੱਲੇ ਮੰਦਰ ਨਿਕਲ ਆਉਂਦਾ, ਕਦੇ ਉਹ ਕਹਿੰਦੇ ਹਰਮੰਦਰ ਸਾਹਿਬ ਦੇ ਥੱਲੇ ਮੰਦਰ ਦੱਬਿਆ। ਸੋ ਇਹੋ ਜਿਹੀਆਂ ਗੱਲਾਂ ਜਿਹੜੀ ਬੇ ਪਾਰਟੀ ਕਰਦੀ ਆ, ਇਹਨਾਂ ਨੂੰ ਸਾਨੂੰ ਪਛਾਣਨਾ ਪੈਣਾ ਹੈ। ਤੇ ਮੈਂ ਸਿੱਧੇ ਤੌਰ ਤੇ ਕਹੂੰਗੀ ਕਿ ਡੱਲੇਵਾਲ ਸਾਹਿਬ ਦੀ ਹਾਲਤ ਬੜੀ ਨਾਜ਼ੁਕ ਬਣੀ ਹੋਈ ਆ। ਸਾਡੇ ਸਾਰਿਆਂ ਵਾਸਤੇ ਚਿੰਤਾਜਨਕ ਆ ਇਹ ਗੱਲ। ਤੇ ਇਹਦੇ ਲਈ ਜੇ ਰੱਬ ਨਾ ਕਰੇ ਕੋਈ ਨੁਕਸਾਨ ਹੋ ਜਾਂਦਾ ਤਾਂ ਸਿੱਧੇ ਦੇ ਤੌਰ ਤੇ ਦੋਨੋਂ ਸਰਕਾਰਾਂ, ਸੈਂਟਰ ਦੀ ਤੇ ਸਾਡੇ ਸੂਬੇ ਦੀ ਸਰਕਾਰ ਜ਼ਿੰਮੇਵਾਰ ਆ। ਤੇ ਭੁੱਲ ਜਾਣ ਇਹ ਸਰਕਾਰਾਂ ਕਿ ਇਹਦੇ ਤੋਂ ਬਾਅਦ ਤੂਫਾਨ ਨਹੀਂ ਉੱਠੂਗਾ।
ਜੇ ਕੋਈ ਏਦਾਂ ਦੀ ਗੱਲ ਵਾਪਰ ਜਾਂਦੀ ਆ ਤਾਂ ਵੱਡਾ ਤੂਫਾਨ ਉੱਠੂਗਾ, ਉੱਠਣਾ ਵੈਸੇ ਵੀ ਆ, ਕਿਉਂਕਿ ਇੱਕ ਲੜਾਈ ਸਾਨੂੰ ਫੇਰ ਵੀ ਲੜਨੀ ਪੈਣੀ ਆ। ਜਿਹੜਾ ਮਾਰਕੀਟਿੰਗ ਬਿੱਲ ਇਹਨਾਂ ਨੇ ਲੈ ਆਂਦਾ, ਹੋਰ ਨਵੇਂ ਨਵੇਂ ਬਿੱਲ ਲੈ ਆਉਂਦੇ ਆ, ਉਹ ਕਿਉਂ ਲਿਆਉਂਦੇ ਨੇ ਇਹੋ ਜਿਹੇ ਬਿੱਲ? ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਨੇ? ਕਦੇ ਮੰਦਰ ਦਾ ਮੁੱਦਾ ਲੈ ਆਂਦਾ, ਕਦੇ ਕੋਈ ਧਰਮ ਦਾ ਮੁੱਦਾ ਲੈ ਆਂਦਾ, ਤਾਂ ਕਿ ਸਾਡੇ ਲੋਕ ਜਿਹੜੇ ਆ ਉਹ ਆਪਦਾ ਰੁਜ਼ਗਾਰ ਨਾ ਮੰਗ ਸਕਣ, ਆਪਦੀ ਰੋਜ਼ੀ ਰੋਟੀ ਨਾ ਮੰਗ ਸਕਣ। ਆਹ ਜਿਹੜੀਆਂ ਮੰਗਾਂ, ਇਹ ਸਾਡੇ ਸਵਾਲ ਰੁਜ਼ਗਾਰ ਨਾਲ ਜੁੜੇ ਹੋਏ ਨੇ, ਸਾਡੀ ਜ਼ਮੀਨ ਬਚਾਉਣ ਦੀ ਲੜਾਈ ਆ। ਅੱਜ ਉਹ ਭਾਰਤਮਾਲਾ ਪ੍ਰੋਜੈਕਟ ਬਣਾ ਰਹੇ ਨੇ, ਕਿਹਦੇ ਲਈ ਬਣਾ ਰਹੇ ਨੇ? ਜਦੋਂ ਲੋਕ ਕਹਿੰਦੇ ਨੇ ਕਿ ਤੁਸੀਂ ਪਾਕਿਸਤਾਨ ਦਾ ਬਾਰਡਰ ਖੋਲ੍ਹ ਦਿਓ, ਉਧਰਲੇ ਲੋਕ ਵੀ ਮੰਗ ਕਰਦੇ, ਇੱਧਰਲੇ ਲੋਕ ਵੀ ਮੰਗ ਕਰਦੇ, ਉਦੋਂ ਤਾਂ ਤੁਸੀਂ ਖੋਲ੍ਹਣਾ ਨਹੀਂ। ਇਹ ਪਰ ਕਿਹਦੇ ਲਈ ਬਣ ਰਿਹਾ? ਅਡਾਨੀਆਂ ਅੰਬਾਨੀਆਂ ਦੇ ਲਈ। ਆਹ ਹੁਣ ਲੋਕ ਸਭਾ ਦਾ ਸੈਸ਼ਨ ਚੱਲ ਰਿਹਾ ਹੈ, ਪਰਸੋਂ ਦੀ ਸੁਣ ਲਿਓ ਰਾਜਾ ਰਾਮ ਦੀ ਸਪੀਚ, ਐਮਪੀ ਜਿੱਤੇ ਨੇ ਉਹ ਬਿਹਾਰ ਦੇ ਵਿੱਚੋਂ। ਅਡਾਨੀਆਂ ਨੂੰ ਜਿਹੜੀ ਅਰਬਾਂ ਅਰਬਾਂ ਰੁਪਈਆਂ ਦੀ ਜਾਇਦਾਦ ਆ, ਕਈ ਕਈ ਅਰਬਾਂ ਦੀ, ਉਹ ਜਿਹੜੀ ਆ ਜਿਵੇਂ 4000 ਕਰੋੜ ਰੁਪਏ ਦੀ ਜਾਇਦਾਦ ਆ, ਉਹ ਸਿਰਫ ਕਿੰਨੇ 'ਚ ਦਿੱਤੀ ਜਾ ਰਹੀ ਆ? 400 ਕਰੋੜ ਦੇ ਵਿੱਚ। ਕੌਡੀਆਂ ਦੇ ਭਾਅ ਦੇ ਉੱਤੇ ਜਿਹੜੀਆਂ ਸਾਡੀਆਂ ਜ਼ਮੀਨਾਂ ਨੇ, ਉਹ ਸਾਡੀਆਂ ਜਾਇਦਾਦਾਂ ਨੇ, ਚਾਹੇ ਉਹ ਖਾਣਾਂ ਹੋਣ, ਚਾਹੇ ਛੱਤੀਸਗੜ੍ਹ ਹੋਵੇ, ਝਾਰਖੰਡ ਹੋਵੇ, ਮੱਧ ਪ੍ਰਦੇਸ਼ ਹੋਵੇ, ਉੱਥੇ ਆਦੀਵਾਸੀ ਜਿਹੜੇ ਨੇ ਲੜ ਰਹੇ ਨੇ ਆਪਣੇ ਜਲ ਜੰਗਲ ਜ਼ਮੀਨ ਨੂੰ ਬਚਾਉਣ ਦੇ ਲਈ। ਉਹ ਸਾਰਾ ਕੁਝ ਜਿੰਨਾ ਵੀ ਆ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਨੇ ਸਰਕਾਰੀ, ਜਿਹੜੇ ਸਰਕਾਰੀ ਪੈਸੇ ਨਾਲ ਸਥਾਪਿਤ ਕੀਤੇ ਗਏ ਸੀ, ਉਹਨਾਂ ਨੂੰ ਜਿਵੇਂ ਮੰਨ ਲਓ ਰੇਲਵੇ ਹੋਵੇ, ਬੈਂਕਿੰਗ ਹੋਵੇ, BSNL ਹੋਵੇ, ਬਿਜਲੀ ਬੋਰਡ ਹੋਵੇ, ਉਹਨਾਂ ਨੂੰ ਕੌਡੀਆਂ ਦੇ ਭਾਅ ਦੇ ਉੱਤੇ ਇਹਨਾਂ ਨੂੰ ਵੇਚਿਆ ਜਾ ਰਿਹਾ ਆ। ਅਮਰੀਕਾ ਨੇ ਅਡਾਨੀ ਦੇ ਉੱਤੇ ਪਰਚਾ ਦਰਜ ਕੀਤਾ ਕਰਪਸ਼ਨ ਦਾ, ਉਹਦੇ ਤੇ ਇਹ ਬੋਲਣ ਨੂੰ ਤਿਆਰ ਨਹੀਂ। ਲੋਕ ਸਭਾ ਦੇ ਵਿੱਚ ਪੂਰਾ ਹੰਗਾਮਾ ਹੋਇਆ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਸਾਡੇ ਜੁੜੀਆਂ ਹੋਈਆਂ ਨੇ। ਤੇ ਮੈਂ ਅਖੀਰ ਦੇ ਵਿੱਚ ਇਹ ਗੱਲ ਕਰਨੀ ਚਾਹੁੰਦੀ ਹਾਂ ਫੇਰ ਵੀ ਅਸੀਂ ਇਹਦਾ ਪੂਰਾ ਸਮਰਥਨ ਕਰਦੇ ਹਾਂ, ਅਸੀਂ ਨਾਲ ਆ। ਤਾਂ ਇੱਕ ਏਕਤਾ ਬਣਨੀ ਚਾਹੀਦੀ ਆ। ਜਿਹੜੀ ਵੱਖ-ਵੱਖ ਗੱਲ ਆਉਂਦੀ ਆ, ਸਾਡੇ ਪਰਿਵਾਰਾਂ ਦੇ ਵਿੱਚ ਵੀ 100 ਵਾਰੀ ਸਾਡੇ ਆਪਸ ਵਿੱਚ ਮਨ ਮੁਟਾਵ ਹੋ ਜਾਂਦੇ ਆ, ਪਰ ਫੇਰ ਵੀ ਜਦੋਂ ਕਿਸੇ ਦੇ ਉੱਤੇ ਤਸ਼ੱਦਦ ਹੋਵੇ, ਦੋ ਭਰਾਵਾਂ ਦੀ ਆਪਸ ਵਿੱਚ ਨਾ ਬਣਦੀ ਹੋਵੇ, ਲੜਾਈ ਝਗੜਾ ਹੋਵੇ, ਸ਼ਰੀਕੇਬਾਜ਼ੀ ਹੁੰਦੀ ਆ ਕਈ ਵਾਰੀ, ਪਰ ਜਦੋਂ ਤੀਜਾ ਆ ਕੇ ਕਿਤੇ ਵਾਰ ਕਰਦਾ ਆ ਤਾਂ ਝੱਟ ਇਕੱਠੇ ਹੋ ਕੇ ਉਹਦੇ ਮਤਲਬ ਖਿਲਾਫ ਖੜੇ ਹੋ ਜਾਂਦੇ। ਉਵੇਂ ਹੀ ਆ, ਅਸੀਂ ਸਾਰੇ ਇੱਕ ਆ, ਚਾਹੇ ਕਿਸਾਨ ਹੋਈਏ, ਚਾਹੇ ਮਜ਼ਦੂਰਾਂ ਦੀਆਂ ਜਥੇਬੰਦੀਆਂ ਹੋਣ, ਟ੍ਰੇਡ ਯੂਨੀਅਨਾਂ ਹੋਣ, ਜਿੰਨੇ ਵੀ ਲੜਨ ਵਾਲੇ ਲੋਕ ਨੇ ਦੇਸ਼ ਨੂੰ ਬਚਾਉਣ ਦੇ ਲਈ, ਜਿਹੜੀ ਦੇਸ਼ ਵਿੱਚ ਦੂਜੀ ਆਜ਼ਾਦੀ ਦੀ ਲੜਾਈ ਚੱਲ ਰਹੀ ਆ, ਦੇਸ਼ ਨੂੰ ਬਚਾਉਣ ਵਾਲੇ ਲੋਕ ਜਿਹੜੇ ਨੇ ਸਾਰੇ ਇੱਕ ਨੇ। ਤਾਂ ਅਸੀਂ ਇੱਕ ਹੋ ਕੇ ਇੱਕ ਵੱਡੀ ਲਾਮਬੰਦੀ ਕਰਕੇ ਆਉਣ ਵਾਲੇ ਸਮੇਂ 'ਚ ਇੱਕ ਵੱਡੀ ਲੜਾਈ ਇਹਨਾਂ ਦੇ ਖਿਲਾਫ ਚੱਲੂਗੀ। ਸੋ ਅਖੀਰ ਦੇ ਵਿੱਚ ਇਹ ਬੇਨਤੀ ਕਰਦੀ ਹਾਂ ਕਿ ਸਭ ਤੋਂ ਪਹਿਲਾਂ ਮੰਗਾਂ ਪ੍ਰਵਾਨ ਕੀਤੀਆਂ ਜਾਣ ਤੇ ਡੱਲੇਵਾਲ ਸਾਹਿਬ ਦੀ ਮਤਲਬ ਜਾਨ ਬਚਾਈ ਜਾਵੇ, ਸਾਡੇ ਲਈ ਬਹੁਤ ਕੀਮਤੀ ਆ। ਇੱਕ ਵਾਰੀ ਜਨਮ ਮਿਲਦਾ, ਵਾਰ-ਵਾਰ ਨਹੀਂ ਮਿਲਦਾ। ਕੋਈ ਵੀ ਆਗੂ ਆ, ਬਹੁਤ ਬੇਸ਼ਕੀਮਤੀ ਆ। ਸੋ ਇਸ ਕਰਕੇ ਉਹਨਾਂ ਨੂੰ ਬਚਾਉਣਾ ਬਹੁਤ ਜ਼ਰੂਰੀ ਆ। ਮੰਗਾਂ ਮੰਨੀਆਂ ਜਾਣ।
ਉਹਨੂੰ ਹੱਠ ਨਾ ਕਹੋ, ਉਹਨੂੰ ਜਿੱਦ ਨਾ ਕਹੋ। ਇੱਕ ਉਹਨਾਂ ਦਾ ਜਜ਼ਬਾ ਆ ਜਿਹੜਾ ਲੈ ਕੇ ਬੈਠਾ ਉਹਨਾਂ ਨੂੰ ਕਿ ਮੈਂ ਜਿੰਨ ਵੱਖ-ਵੱਖ ਫੋਰਮ ਨੇ, 10 ਮਹੀਨੇ ਹੋ ਗਏ ਵੱਖ-ਵੱਖ ਰੂਪਾਂ ਦੇ ਵਿੱਚ ਲੜਦੇ ਸੀ, ਹੁਣ ਉਹਨਾਂ ਨੇ ਮਰਨ ਵਰਤ ਰੱਖ ਲਿਆ ਤੇ ਸਰਕਾਰ ਸੁਣਦੀ ਕਿਉਂ ਨਹੀਂ ਗੀ ਇਸ ਗੱਲ ਨੂੰ? ਸਰਕਾਰ ਚੁਣੀ ਕਾਹਦੇ ਵਾਸਤੇ ਜਾਂਦੀ ਆ? ਤੁਹਾਡੇ ਕੰਨ ਸਾਡੇ ਵਾਸਤੇ ਬੰਦ ਕਿਉਂ ਆ? ਤੁਸੀਂ ਸਾਡੀ ਗੱਲ ਕਿਉਂ ਨਹੀਂ ਕਹਿੰਦੇ ਕਰਦੇ? 13 ਸਾਡੇ ਜਿੱਤ ਕੇ ਜਿਹੜੇ ਜਾਂਦੇ, ਅੱਜ ਤੱਕ ਉਹ ਨਹੀਂ ਮਿਲੇ ਕਿਤੇ ਜਾ ਕੇ ਵੀ ਕਿਤੇ ਮਿਲਣ, ਉੱਥੇ ਜਾ ਕੇ ਕਿਤੇ ਗੱਲ ਹੀ ਕਰਨ ਵੀ ਭਾਈ ਸਾਡੇ ਲੋਕ ਮਰ ਰਹੇ ਨੇ ਉੱਥੇ। ਤੁਸੀਂ ਸਾਡੇ ਬੰਦਿਆਂ ਨੂੰ 101 ਦਾ ਜਥਾ ਜਾਂਦਾ ਸੀ, ਉਹਨੂੰ ਨਹੀਂ ਜਾਣ ਦਿੱਤਾ ਤੇ ਉਹਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਜੇ 101 ਦਾ ਜਥਾ ਸੀ ਤੇ ਲਗਭਗ 40 ਦੀਆਂ ਅੱਖਾਂ ਖਰਾਬ ਕਰਤੀਆਂ ਤੁਸੀਂ ਮਿਰਚਾਂ ਵਾਲਾ ਤੇ ਕੈਮੀਕਲ ਵਾਲਾ ਪਾਣੀ ਪਾ ਕੇ। ਉਹਨਾਂ ਦੀਆਂ ਲੱਤਾਂ ਬਾਹਾਂ ਸਾਡੇ ਬਜ਼ੁਰਗਾਂ ਦੀਆਂ ਤੋੜ ਦਿੱਤੀਆਂ। ਜ਼ਿੰਦਗੀ ਭਰ ਜਿੰਨੀ ਜ਼ਿੰਦਗੀ ਉਹਨਾਂ ਕੋਲੇ ਬਚੀ ਆ, ਉਹ ਦਰਦ ਨਹੀਂ ਉਹਨਾਂ ਦਾ ਜਾਣਾ। ਇਹਦਾ ਜ਼ਿੰਮੇਵਾਰ ਕੌਣ ਆ? ਇਹ ਸਰਕਾਰਾਂ ਨੇ। ਤੇ ਇਹੋ ਜਿਹੀ ਡੈਮੋਕ੍ਰੇਸੀ ਆ ਸਾਡੇ ਦੇਸ਼ ਦੇ ਵਿੱਚ, ਕੀ ਅਸੀਂ ਇਹਨੂੰ ਸਹਿਣ ਕਰਾਂਗੇ? ਇਹਦੇ ਵਾਸਤੇ ਦੇਸ਼ ਆਜ਼ਾਦ ਕਰਾਇਆ ਸੀ ਅਸੀਂ? ਸੋ ਇਸ ਕਰਕੇ ਪੋਹ ਦਾ ਮਹੀਨਾ ਚੱਲਦਾ ਹੈ, ਕੁਰਬਾਨੀਆਂ ਦਾ ਮਹੀਨਾ ਹੈ। ਸਾਨੂੰ ਹਮੇਸ਼ਾ ਯਾਦ ਰਹਿੰਦੀਆਂ ਕੁਰਬਾਨੀਆਂ, ਕਦੇ ਭੁੱਲੀਆਂ ਨਹੀਂ। ਇਸ ਕਰਕੇ ਇਹੋ ਜਿਹੇ ਸੰਘਰਸ਼ਾਂ ਦੇ ਵਿੱਚ ਕਦੇ ਵੀ ਲੋਕ ਪਿੱਛੇ ਨਹੀਂ ਹਟਦੇ। ਹੁਣ ਵੀ ਮਤਲਬ ਪੂਰੇ ਜ਼ੋਰ ਦੇ ਨਾਲ ਵੱਡੀ ਲਾਮਬੰਦੀ ਕਰਕੇ ਇਹਦੇ ਵਿੱਚ ਲੱਗਾਂਗੇ ਸਾਰੇ। ਕਈ ਗੱਲਾਂ ਹੋ ਜਾਂਦੀਆਂ, ਚਲੋ ਸਟੇਜਾਂ ਤੇ ਨਹੀਂ ਕੀਤੀਆਂ ਜਾਂਦੀਆਂ, ਪਰ ਇਹ ਇੱਕ ਏਕਤਾ ਜਿਵੇਂ ਉਦੋਂ ਬਣੀ ਸੀ, ਫੇਰ ਬਣਾਉਣ ਦੀ ਲੋੜ ਹੈ ਤੇ ਕੋਈ ਵੱਡੀ ਗੱਲ ਵੀ ਨਹੀਂ ਹੁੰਦੀ। ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਫੇਰ ਵੀ ਇਕੱਠੇ ਕੀਤੇ ਜਾ ਸਕਦੇ ਆ। ਸੋ ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਫੇਰ ਲੜਾਂਗੇ ਤੇ ਜਿਹੜੀਆਂ ਸਾਡੀਆਂ ਮੰਗਾਂ ਨੇ, ਜਿਹੜੀਆਂ ਕਿਸਾਨੀ ਬਚਾਉਣੀ, ਕਿਸਾਨਾਂ ਦੀ ਜ਼ਮੀਨ ਬਚਾਉਣੀ, ਕਿਉਂਕਿ ਉਹਨਾਂ ਕੋਲ ਬਹੁਤ ਵੱਡੀਆਂ ਪਲਾਨਿੰਗਾਂ ਨੇ ਜਿਹੜੀਆਂ ਸਾਡੇ ਸਮਝ 'ਚ ਨਹੀਂ ਆਈਆਂ। 91, 92 ਤੋਂ ਜਿਹੜੀਆਂ ਗੱਲਾਂ ਕਰਨ ਲੱਗੇ ਸੀ, ਜਦੋਂ ਇਹ ਇਹਨਾਂ ਦਾ ਸਮਝੌਤਾ ਹੋਇਆ ਸੀਗਾ, ਉਦੋਂ ਤੋਂ ਅਸੀਂ ਇਹ ਗੱਲਾਂ ਕਰਨ ਲੱਗੇ ਸੀ ਕਿ ਵਰਲਡ ਬੈਂਕ ਦੇ ਨਾਲ ਜਿਹੜਾ ਸਮਝੌਤਾ ਹੋਇਆ WTO ਦੇ ਨਾਲ, ਉਹਦੀ ਅੱਗ ਜਿਹੜੀ ਆ, ਉਹਦਾ ਸੇਕ ਉਹ ਸਾਡੇ ਚੁੱਲ੍ਹਿਆਂ ਤੇ ਹੁਣ ਆਇਆ ਹੈ। ਸਾਨੂੰ ਹੁਣ ਸਮਝ ਆਉਣ ਲੱਗੀ ਆ। ਉਦੋਂ ਤੋਂ ਇਹਨਾਂ ਨੇ, ਤੁਸੀਂ ਯਾਦ ਕਰ ਲਓ, ਉਸ ਤੋਂ ਪਹਿਲਾਂ 84 ਦਾ ਦੌਰ ਆਇਆ, ਸਾਡੀ ਨੌਜਵਾਨੀ ਦਾ ਇੱਕ ਹਿੱਸਾ ਉਹਦੇ 'ਚ ਖਤਮ ਹੋ ਗਿਆ। ਉਸ ਤੋਂ ਬਾਅਦ ਇਹਨਾਂ ਨੇ ਨਸ਼ੇ ਲਿਆਂਦੇ ਤੇ ਨਸ਼ਿਆਂ ਨੇ ਸਾਡੀ ਨੌਜਵਾਨੀ ਦਾ ਇੱਕ ਵੱਡਾ ਹਿੱਸਾ ਜਿਹੜਾ ਉਹਨੂੰ ਬਰਬਾਦ ਕਰ ਦਿੱਤਾ। ਅੱਜ ਬਹੁਤ ਸਾਰੇ ਪਰਿਵਾਰ ਨੇ ਜਿਹੜੇ ਵਿਲਕਦੇ ਨੇ ਵੀ ਨਸ਼ੇ ਨੂੰ ਇਹ ਬਿਲਕੁਲ ਰੋਕਣਾ ਨਹੀਂ ਚਾਹੁੰਦੇ। ਮੈਂ ਦਿੱਲੀ ਮੋਰਚੇ ਤੇ ਵੀ ਇਹ ਗੱਲ ਕਰਦੀ ਸੀ ਤੇ ਅੱਜ ਵੀ ਮੈਂ ਕਹਿੰਦੀ ਹਾਂ ਕਿ ਨਸ਼ੇ ਕਾਰਪੋਰੇਟ ਦੇ ਨਸ਼ੇ ਨੇ। ਇਹ ਕਾਰਪੋਰੇਟ ਵੇਚਦਾ ਆ, ਕਾਰਪੋਰੇਟ ਵੱਲੋਂ ਆਉਂਦੇ ਨੇ ਤੇ ਥੱਲੇ ਲੋਕੀ ਇਹਨੂੰ ਸੌਖੀ ਕਮਾਈ ਸਮਝ ਕੇ ਵੇਚੀ ਜਾਂਦੇ ਨੇ। ਨਸ਼ਿਆਂ ਨੇ ਇੱਕ ਹਿੱਸਾ ਬਰਬਾਦ ਕਰ ਦਿੱਤਾ, ਕੁਛ ਕਰਜ਼ੇ 'ਚ ਸਾਡੀ ਕਿਸਾਨੀ ਬਰਬਾਦ ਹੋ ਗਈ, ਖੁਦਕੁਸ਼ੀਆਂ ਵਾਲੇ ਰਾਹ ਪੈ ਗਈ। ਕੁਝ ਲੋਕ ਸਾਡੇ ਜਿਨ੍ਹਾਂ ਕੋਲੇ ਚਾਰ ਪੈਸੇ ਸੀ, ਉਹ ਵਿਦੇਸ਼ਾਂ ਨੂੰ ਚਲੇ ਗਏ ਤੇ ਅੱਜ ਵਿਦੇਸ਼ਾਂ 'ਚ ਅਸੀਂ ਕੀ ਦੇਖਦੇ ਹਾਂ ਹਾਲਤ, ਦੁੱਖ ਆਉਂਦਾ ਹੈ।
ਦੁੱਖ ਹੁੰਦਾ ਹੈ ਕਿ ਜਾਰਜੀਆ ਦੇ ਵਿੱਚ ਆ ਪਰਸੋਂ ਅਜੇ ਇਹ ਖਬਰ ਆਈ ਆ ਕਿ 12 ਬੰਦੇ ਇੱਕ ਹੋਟਲ ਦੇ ਵਿੱਚ ਸੁੱਤੇ ਪਏ, ਮਤਲਬ ਗੈਸ ਚੜ੍ਹਨ ਨਾਲ ਜਾਂ ਦਮ ਘੁੱਟਣ ਨਾਲ ਉਹ ਮਰ ਗਏ, ਜਿਹਦੇ ਵਿੱਚੋਂ 11 ਸਾਡੇ ਪੰਜਾਬ ਦੇ। ਰੋਟੀ ਰੋਜ਼ੀ ਲਈ ਸਾਡੇ ਲੋਕ ਕਿੱਥੇ ਕਿੱਥੇ ਤਰਲੇ ਲੈਂਦੇ ਨੇ। ਫਿਰ ਬਾਅਦ ਵਿੱਚ ਅਸੀਂ ਕੀ ਮੰਗ ਕਰਦੇ ਹਾਂ ਕਿ ਸਰਕਾਰ ਕੋਈ ਇੰਤਜ਼ਾਮ ਕਰੇ ਤੇ ਸਾਡੇ ਪੁੱਤਰ ਦੀ, ਸਾਡੇ ਧੀ ਦੀ ਲਾਸ਼ ਇੱਥੇ ਆ ਜਾਵੇ। ਸਾਡਾ ਇੱਥੋਂ ਤੱਕ ਤਰਲਾ ਆ ਜਾਂਦਾ ਆ। ਅਸੀਂ ਕਿੰਨਾ ਸਬਰ ਕਰ ਲੈਂਦੇ ਆ ਜਵਾਨ ਪੁੱਤਰਾਂ ਧੀਆਂ ਨੂੰ ਜਦੋਂ ਅਸੀਂ ਬਾਹਰ ਭੇਜਦੇ ਆ, ਤੇ ਮੁੜ ਕੇ ਸਾਨੂੰ ਇਹ ਕਹਿਣਾ ਪਵੇ ਕਿ ਕੋਈ ਸਾਡੇ ਧੀ ਪੁੱਤ ਦੀ ਲਾਸ਼ ਇੱਥੇ ਲੈ ਆਵੇ ਤੇ ਅਸੀਂ ਤਾਂ ਕਿ ਉਹਦਾ ਸਿਵਾ ਸਮੇਟ ਸਕੀਏ। ਇਹ ਹਾਲਤ ਆ ਸਾਡੇ ਦੇਸ਼ ਦੀ, ਪਰ ਇਹ ਕਦੇ ਬਣੀ ਨਹੀਂ ਰਹਿਣੀ, ਇੱਥੇ ਤਬਦੀਲੀ ਆਊਗੀ। ਜੇ ਗੋਰਿਆਂ ਤੋਂ ਦੇਸ਼ ਆਜ਼ਾਦ ਕਰਾ ਲਿਆ ਸੀ, ਉਦੋਂ ਇੱਕ ਗੱਲ ਫਰਕ ਸੀ, ਉਦੋਂ ਸਾਨੂੰ ਸਿੱਧਾ ਸਿੱਧਾ ਦੁਸ਼ਮਣ ਦਿਸਦਾ ਸੀਗਾ। ਅੱਜ ਸਾਨੂੰ ਦੁਸ਼ਮਣ ਦਿਸਦਾ ਨਹੀਂ, ਸਾਡਾ ਦੁਸ਼ਮਣ ਸਾਡੇ ਵਿੱਚ ਰਲਿਆ ਹੈ। ਉਹ ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਸਾਡੇ ਨਾਲ ਕਰਦਾ ਹੈ, ਸਾਨੂੰ ਉਹਦੇ ਛੇਤੀ ਕਿਤੇ ਸਮਝ ਨਹੀਂ ਪੈਂਦੀ, ਪਰ ਫੇਰ ਵੀ ਸਾਡੇ ਲੋਕ ਬਹੁਤ ਸਿਆਣੇ ਨੇ। ਇਹਦੇ ਖਿਲਾਫ ਇੱਕ ਲਾਮਬੰਦੀ ਕਰਕੇ ਲੋਕਾਂ ਦੀ ਪੁੱਗਤ ਵਾਲਾ ਸਮਾਜ ਬਣੂਗਾ ਤੇ ਸਾਡੀਆਂ ਜਿਹੜੀਆਂ ਮੰਗਾਂ ਮੰਨੀਆਂ ਜਾਣਗੀਆਂ। ਅਖੀਰ ਦੇ ਵਿੱਚ ਫੇਰ ਕਿ ਸਰਕਾਰ ਸੁਣੇ, ਪੰਜਾਬ ਦੀ ਸਰਕਾਰ ਵੀ ਇਹਨੂੰ ਗੰਭੀਰਤਾ ਨਾਲ ਲਵੇ ਤੇ ਸੈਂਟਰ ਦੀ ਵੀ, ਤੇ ਜਿਹੜੀ ਮਤਲਬ ਬਹੁਤ ਕੀਮਤੀ ਜਾਨ ਹੈ ਉਹਨੂੰ ਬਚਾਇਆ ਜਾਵੇ ਤੇ ਮੰਗਾਂ ਜਿਹੜੀਆਂ ਉਹ ਮੰਨੀਆਂ ਜਾਣ।